ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਮੈਂ ਨਾ ਸਾਡੇ ਕਿਸਾਨ ਭਰਾ ਨੇ ਪਨੀਰੀ ਬੀਜੀ ਸੀਗੀ ਮੁੱਛਲ ਚੌਦਾਂ ਸੌ ਇੱਕ, ਤਾਂ ਉਹਦਾ ਨਿਰੀਖਣ ਕਰਨ ਆਏ ਸੀਗੇ। ਜਿਹੜੀ ਥੋੜ੍ਹੀ ਜਿਹੀ ਗੇਤੀ ਲੱਗਦੀ ਹੈ ਗਰਮੈਸ਼ ਦੇ ਵਿੱਚ, ਜਿਵੇਂ ਹੁਣ ਕੱਲ੍ਹ ਮੌਸਮ ਥੋੜ੍ਹਾ ਚੇਂਜ ਹੋਇਆ, ਟੈਂਪਰੇਚਰ ਹਵਾ ਦਾ ਤੇ ਜ਼ਮੀਨ ਦਾ ਘਟਿਆ, ਤਾਂ ਜਿਹੜਾ ਉੱਚ ਤਾਪਮਾਨ ਹੁੰਦਾ ਉਹਦੇ ਕਾਰਨ ਵੀ ਜਿਹੜਾ ਝੰਡਾ ਰੋਗ ਆ ਉਹ ਖਾਸ ਤੌਰ ਤੇ ਜਿਵੇਂ ਮੁੱਛਲ ਚੌਦਾਂ ਸੌ ਇੱਕ ਆ ਜਿਹੜੀ ਪੰਦਰਾਂ ਮਈ ਜਾਂ ਉਸ ਤੋਂ ਪਹਿਲਾਂ ਬੀਜੀ ਜਾਂਦੀ ਆ, ਤਾਂ ਉਹਦੇ ਵਿੱਚ ਇਹ ਸਮੱਸਿਆ ਆਉਂਦੀ ਹੈ। ਤਾਂ ਉਹਦੀ ਜਿਹੜੀ ਬੀਜ ਸੋਧ ਬਾਰੇ ਦੱਸਿਆ ਜਾਂਦਾ ਕਿ ਬੀਜ ਸੋਧ ਜਿਹੜੀ ਟ੍ਰਾਈਕੋਡਰਮਾ ਨਾਲ ਉਹ ਕੀਤੀ ਜਾਵੇ, ਤੇ ਤੇ ਜਦੋਂ ਆਪਾਂ ਬੀਜ ਨੂੰ ਟ੍ਰਾਈਕੋਡਰਮਾ ਜਿਹੜਾ ਇੱਕ ਕਿਲੋ ਮਗਰ ਪੰਦਰਾਂ ਗ੍ਰਾਮ ਟ੍ਰਾਈਕੋਡਰਮਾ ਹਰਜੀਆਨਮ ਉਹ ਲਾ ਕੇ ਬੀਜਣਾ, ਉਸ ਤੋਂ ਬਾਅਦ ਜਿਹੜੀ ਹੈਗੀ ਆ ਜਦੋਂ ਪਨੀਰੀ ਪੁੱਟ ਕੇ ਲਾਉਣੀ ਆ ਉਹਦੀਆਂ ਜੜ੍ਹਾਂ ਦੀ ਸੋਧ ਕਰਨੀ ਆ। ਤਾਂ ਇਹਦੇ ਦਰਮਿਆਨ ਵੀ ਜਿਹੜੇ ਜਿੱਥੇ ਆਪਾਂ ਕਾਰਬਨਡਾਈਜ਼ਮ ਵਗੈਰਾ ਨਾਲ ਕਰ ਦਿੰਦੇ ਆ ਜਾਂ ਟ੍ਰਾਈਕੋਡਰਮਾ ਨਾਲ ਵੀ ਜਿੱਥੇ ਕਰਦੇ ਆ, ਉੱਥੇ ਉੱਚ ਤਾਪਮਾਨ ਦੇ ਵਿੱਚ ਇਹ ਸਮੱਸਿਆ ਆਉਂਦੀ ਆ। ਸੋ ਆਪਦੀ ਪਨੀਰੀ ਦਾ ਤੁਸੀਂ ਨਿਰੀਖਣ ਕਰੋ, ਜੇ ਜ਼ਿਆਦਾ ਸਮੱਸਿਆ ਆਉਂਦੀ ਆ ਤਾਂ ਫਿਰ ਪਨੀਰੀ ਲਾਉਣੀ ਜਿਹੜੀ ਖੇਤ ਦੇ ਵਿੱਚ ਰਿਸਕੀ ਆ। ਸੋ ਇਹ ਤੁਹਾਨੂੰ ਫੈਸਲਾ ਜਿਹੜਾ ਲੈਣਾ ਪਊਗਾ ਆਪਦੇ ਲੈਵਲ ਤੇ, ਕਿਉਂਕਿ ਜੇ ਆਪਾਂ ਪੁੱਟ ਕੇ ਉਵੇਂ ਪਨੀਰੀ ਜਿਹੜੀ ਹੈਗੀ ਜਿਹਦੇ ਵਿੱਚ ਬੂਟੇ ਝੰਡੇ ਪੱਤੇ ਕੱਢ ਗਏ ਆ, ਕਾਫੀ ਜ਼ਿਆਦਾ ਜਿਹੜਾ ਹੈਗਾ ਝੰਡਾ ਰੋਗ ਆ ਗਿਆ, ਫੁੱਟ ਰੋਟ ਆ ਗਿਆ, ਤਾਂ ਉਹ ਫਿਰ ਆਪਾਂ ਨੂੰ ਸਮੱਸਿਆ ਆ ਸਕਦੀ ਹੈ ਅੱਗੇ ਜਦੋਂ ਪੁੱਟ ਕੇ ਪਨੀਰੀ ਖੇਤ ਚ ਲਾਉਣੇ ਆ। ਦੂਸਰੀ ਗੱਲ ਇਹ ਹੈ ਕਿ ਜ਼ਿਆਦਾਤਰ ਪਨੀਰੀਆਂ ਦੇ ਵਿੱਚ ਲੋਹਾ ਤੱਤ ਤੇ ਜ਼ਿੰਕ ਤੱਤ ਉਹਦੀ ਘਾਟ ਆ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਜ਼ਿਆਦਾਤਰ ਕੋਈ ਸਮਾਨ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜ਼ਿੰਕ ਤੇ ਲੋਹਾ, ਜ਼ਿੰਕ ਇੱਕੀ ਪਰਸੈਂਟ ਪੰਜ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਉਹ ਆਪਾਂ ਸਪਰੇਅ ਕਰਨੀ ਆ, ਤੇ ਲੋਹਾ ਤੱਤ ਜਿਹੜਾ ਫੈਰਸ ਸਲਫੇਟ ਉੱਨੀ ਪਰਸੈਂਟ ਉਹ ਪੰਜ ਤੋਂ ਦਸ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਉਹਦੀ ਸਪਰੇਅ ਕਰਨੀ ਆ। ਸਪਰੇਅ ਵੱਖੋ ਵੱਖ ਕਰਨੀ ਆ। ਪੰਜ ਪੰਜ ਦਿਨ ਦੇ ਗੈਪ ਤੇ ਤੁਸੀਂ ਦੋ ਸਪਰੇਆਂ ਜੇ ਕਰੋਗੇ ਤਾਂ ਪਨੀਰੀ ਤੁਹਾਡੀ ਬੜੀ ਸ਼ਾਨਦਾਰ ਤੇ ਹਰੀ ਭਰੀ ਹੋ ਜਾਊਗੀ, ਕਿਉਂਕਿ ਦੌਗੀਆਂ ਦੇ ਵਿੱਚ ਬੂਟੇ ਸੁੱਕਣੇ, ਚਿੱਟੇ ਪੱਤੇ ਆਉਣੇ ਜਾਂ ਜੰਗਾਲੇ ਪੱਤੇ ਆਉਣੇ, ਇਹ ਜ਼ਿੰਕ ਲੋਹਾ ਤੱਤ ਦੀ ਮੁੱਖ ਤੌਰ ਤੇ ਘਾਟ ਆਉਂਦੀ ਆ। ਪਾਣੀ ਕੋਸ਼ਿਸ਼ ਕਰੋ ਸ਼ਾਮ ਨੂੰ ਲਾਓ, ਸ਼ਾਮ ਨੂੰ ਪਨੀਰੀ ਭਰ ਦਿਓ, ਸਵੇਰ ਨੂੰ ਖੇਤ ਦੇ ਵਿੱਚੋਂ ਪਾਣੀ ਬਾਹਰ ਕੱਢ ਦਿਓ, ਦੁਪਹਿਰ ਵੇਲੇ ਜਿਹੜਾ ਖੇਤ 'ਚ ਪਾਣੀ ਨਾ ਹੋਵੇ। ਬਾਕੀ ਜਿਹੜਾ ਮੌਸਮ ਹੁਣ ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਆਇਆ, ਇਹ ਵੀ ਜਿਹੜਾ ਹੈਗਾ ਪਨੀਰੀ ਵਾਸਤੇ ਫਾਇਦੇਮੰਦ ਰਹੂਗਾ। ਪਨੀਰੀ ਦਾ ਜਿਹੜਾ ਵਾਧਾ ਉਹ ਚਾਲੂ ਹੋ ਜਾਊਗਾ ਤੇ ਪਨੀਰੀ ਜਿਹੜੀ ਹੈਗੀ ਤੁਹਾਡੀ ਦਿਨਾਂ ਦੇ ਵਿੱਚ ਤਿਆਰ ਹੋ ਜਾਊਗੀ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।